ਬਾਬਿਓ ਬਲੌਗ ਪਹਿਲਾ ਬਣਾਇਆ ਅੱਜ ਅਸੀਂ ਕੀ ਕਰਦਾ ਬਾਈ? ਹਾਂ ਬਾਈ
ਬਾਈ ਸ਼ਿਮਲਾ ਗਿਆ ਮੈਂ ਮੈਗੀ ਧਰ।
ਬੋਲ ਬਾ ਬਾਈ ਮੜਾ
ਇਹ ਕੁੱਤੇ ਕੰਮ ਆ ਬਾਈ।
ਹੈਂ?
ਘਰੋਂ ਕੱਢਤਾ।
ਬਾਈ ਆ ਗਈ ਆ ਮੜਾ ਦਿਖਾਈ ਇਹਨਾਂ ਨੂੰ। ਦਿਖਾ ਦੇ ਸਾਰਾ ਖੋਲ ਕੇ ਦਿਖਾ। ਵਾਹ ਜੀ ਵਾਹ ਸਾਰਾ ਪ੍ਰਬੰਧ ਆ ਬਾਈ ਦੂਜਾ ਡੌਂਗਾ ਚੱਪਾ ਹੋਰ ਦੂਜਾ ਚੱਪੂ ਦਾ ਚੱਪੂ।
ਹਾਂ ਬਾਈ ਆ ਚੀਜ਼
ਵਾਹ ਜੀ ਵਾਹ। ਬਾਈ ਘਰੇ ਚੰਗੇ ਭਲੇ ਗੈਸ ਆ ਬੁੜੀਆਂ ਸਾਡੇ ਘਰੇ ਮੰਮੀ ਵਰਗੀਆਂ ਮੈਗੀ ਧਰ ਕੇ ਦਿੰਦੀਆਂ ਇਹ ਤਾਂ ਵੀ ਭੈਣ ਹੀ ਆਉਣੀ ਆ ਕਿ ਖੇਤ ਮੈਗੀ ਧਰਨੀ ਆ। ਤੇ ਬਾਕੀ ਅੱਜ ਪਤਾ ਲੱਗੂ ਵੀ ਇਹ ਦੋਆਂ ਮਿੰਟਾਂ ਦੇ ਵਿੱਚ ਬਣਦੀ ਆ ਕਿ ਨਹੀਂ ਬਣਦੀ ਤੁਹਾਨੂੰ ਸੱਚ ਕੱਢ ਕੇ ਦੇਵਾਂਗੇ। ਯਾਰ ਮਿੱਤਰਾ ਜਿਹੜਾ ਉਹਦਾ ਬਾਬੇ ਬਾਹਰ ਉੱਠ ਗਏ ਅਸੀਂ ਤਿੰਨ ਰਹਿ ਗਏ। ਇਹ ਆਂਦਾ ਵੀ ਮੈਂ ਬਾਹਰ ਜਾਣਾ ਠੀਕ ਆ? ਜੇ ਆਂਦਾ ਬਈ ਮੈਂ ਵੀ ਜਾਣਾ ਜਾਂ ਤਾਂ ਸਾਡਾ ਬਾਬਾ ਸਾਰਿਆਂ ਦਾ ਇਕੱਠਿਆਂ ਦਾ ਬਣੇ ਤੇ ਨਹੀਂ ਬਣੇ ਨਾ ਹਨਾ ਸਹੀ ਆ?
ਸਹੀ ਹੈ ਸਹੀ ਹੈ।
ਜੇ ਇੱਕ ਵੀ ਸਾਡੇ ਤੋਂ ਬਾਹਰ ਉੱਠ ਗਿਆ ਤੇ ਬੇੜਾ ਬਹਿ ਜੂ ਬਾਬਾ ਸਾਡਾ ਇੱਕ ਬਾਕੀ ਰਹਿ ਹੀ ਨਹੀਂ ਸਕਦੇ ਸਾਡਾ ਜੀ ਨਹੀਂ ਲੱਗਣਾ।
ਉਧਰ ਕਰ ਮਾੜਾ ਉਧਰ ਕਰ ਮਾੜਾ ਉਧਰ ਕਰ ਮਾੜਾ।
ਕਿਹਦਾ? ਬਰੋ ਲਈ ਬਰੋ ਜੇ ਤੂੰ ਬਾਹਰ ਉੱਠ ਗਿਆ ਸਾਡਾ ਜੀ ਨਹੀਂ ਲੱਗਣਾ ਬਾਬੇ ਉਹ ਅਸੀਂ ਤਾਂ ਸੁੱਖ ਸੁੱਕਦੇ ਆ ਬਈ ਸਾਡਾ ਤਿੰਨਾਂ ਦਾ ਕਿਸੇ ਦਾ ਨਾ ਲੱਗਿਆ ਵੀ ਅਸੀਂ ਪੰਜਾਬ 'ਚ ਲੱਗੇ ਖੇਤ ਲੱਗੇ ਮੈਂਗਾਂ ਧਰ ਗਏ।
ਸਹੀ ਗੱਲ ਆ
ਬਾਹਰ ਕੀ ਠੈਂਗਣ ਫੜਨ ਜਾਣਾ ਬਾਹਰ ਨਹੀਂ ਜਾਣਾ ਨਹੀਂ ਜਾਣਾ ਨਾ ਆਪਾਂ।
ਓਏ ਤਰੇ ਮਾਂ ਵਾਲ ਕੇ।
ਹਾਂ ਭੈਣ ਦੋ ਖਾਸ ਮੂੰਹ ਘਰੇ ਗਏ ਸਾ ਚੰਗੇ ਭਲੇ।
ਇੱਟਾਂ ਲਿਆ ਪਹਿਲਾਂ ਇੱਟਾਂ ਦੇ
ਲਾਈਟ ਉੱਠ ਗਈ ਨਹੀਂ ਉਹ ਚੱਕ ਲਿਆਉਂਦੇ ਬਿਜਲੀ ਵਾਲਾ ਚੁੱਲ੍ਹਾ ਜਿਹਾ ਘਰੇ ਪਿਆ।
ਹੋਰ ਇਹਦਾ ਨਹੀਂ ਸਿਰੇ ਤਾਂ ਨਹੀਂ ਲੱਗਣੀ ਬਾਈ ਇਹ ਹਨਾ।
ਇਹ ਲੱਗ ਹੀ ਜਾਣ।
ਭੈਣ ਦੇ ਖਾਸਮੇ ਨੇ ਬਲੌਗਰ ਬਲੂਗਰਾਂ ਰਾਹਾਂ ਦੇ ਵਿੱਚ ਬਹਿ ਕੇ ਗੇੜੇ ਦਾ ਧਰ ਲੈਂਦਾ ਮੈਂ
ਮਿੰਟ ਚ ਮਿੰਟ ਚ ਬਣਾ ਦਿੰਦੇ ਆ।
ਆ ਕਹੀ ਲਾ ਦੇ ਕਹੀ।
ਭੈਣ ਦੀ ਆ
ਕਹੀ ਦਾ ਬਾਹਾਂ ਲਾ ਦੇ ਮਾੜਾ ਜਿਹਾ ਮੱਚ ਪੂ ਅੱਗ।
ਉਹ ਸਰਗਾ ਪਿਆ ਨੀ ਸਰਗਾ ਲਾ ਕੇ ਮੂਹਰੇ ਚੁੱਲ੍ਹਾ ਗਾ
ਭੈਣ ਚੋਦੋ ਆ ਮੈਨੂੰ ਨਾ ਮੰਜਣਾ ਪਊ ਬਾਹਲਾ ਭੈੜਾ ਘਰੇ ਗਾਲਾਂ ਪੈਣਗੀਆਂ।
ਕੋਈ ਨਾ ਮਾਂਜ ਦਾਂਗੇ ਭੈਣ।
ਧੱਕੀ ਕਾਹਤੋਂ ਤੁਰਿਆ ਆਉਣਾ ਇੰਨਾ ਕੋ ਧੱਕੀ ਤੁਰਿਆ ਆਉਣਾ ਇਹਦੇ ਚ।
ਥੱਲੇ ਤਾਂ ਅੱਗ ਬੁਝ ਗਈ।
ਚੱਲ।
ਥੋੜਾ ਪਾਣੀ। ਪਾਣੀ ਤਾਂ ਆ ਨਹੀਂ ਪੈਣਾ
ਨਹੀਂ ਨਹੀਂ ਬਹੁਤ ਆ ਭੈਣ ਦਾ ਖਸਮਾ ਬਿੱਤ ਨਾ ਛੱਡਦੀ। ਓਏ ਗਾਣਾ ਲਾ ਦੂੰ ਮਾਮਾ ਸਦੀਕ ਦਾ ਛੜਿਆਂ ਦਾ। ਛੜਿਆਂ ਦੀ ਚਾਹ ਉਬਲੇ ਰੰਨਾਂ ਵਾਲਿਆਂ ਦੇ ਰੋਣ ਨਿਆਣੇ। ਛੜਿਆਂ ਦੀ ਚਾਹ ਉਬਲੇ। ਭੈਣ ਦੋ ਯਾਰੋ ਕਿਤੇ ਵਿੱਚ ਨਾ ਡਿੱਗ ਪਈ। ਬਾਈ ਕਿਵੇਂ ਆ? ਪੂਰਾ ਜੀ ਮੈਗੀ ਨੂੰ ਖਾਣ ਨੂੰ ਹੈ ਬਾਈ ਬਾਈ ਤੀਰੇ।
ਹਾਂ ਬਈ।
ਹੈ ਹੈ ਜਿਹੜੇ ਹੁਣ ਧੂਆਂ ਜਿਹਾ ਪਈ ਜਾਂਦਾ ਖਾਣੀ ਭੈਣ ਦਾ ਖਾਣੋਂ ਕੈਂਸਰੀ ਬਣ ਜੇ ਖਾ ਕੇ ਸਾਰਿਆਂ ਨੂੰ ਨਾ।
ਪੂਰਾ ਤਾਂ ਜ਼ਹਿਰ ਹੀ ਬਣ ਜੇ ਹਾਂ ਵੱਡੇ ਬਿਮਾਰੀ
ਵਾਹ ਜੀ ਵਾਹ। ਐਨ ਸਾ ਹਲਵਾਈ ਅਰਥ ਸਿੰਘ ਸਿੰਘ ਭੰਗਾ ਹਲਵਾਈ ਆਖਲੀਆਂ ਦਲਾਲ ਤੋਂ ਬਾਅਦ ਸ਼ਾਦੀਆਂ ਛੋਟੇ ਮੋਟੇ ਪ੍ਰੋਗਰਾਮ ਲਵਾਉਣ ਲਈ ਸੰਪਰਕ ਕਰੋ 9813131032
ਪੰਗਾ ਬੈਤ ਦੀ ਮੈਂ ਕੜਛੀ ਮਾਰੂੰ ਬਾਈ ਸਾਰਾ ਤੋੜਿਆ
ਆ ਚੇਲਾ ਬਾਬੋ ਰਾਊਗਲ ਹਲਵਾਈ ਦਾ ਆਹ।
ਉਹਦਾ ਸੀਰੇ ਦਾ।
ਆ ਲਫਾਫਾ ਲਾਈ ਗਾਂ ਗਾਂ ਤੱਕ ਗਾਂ ਤੱਕ ਕੀ ਲਾਈ।
ਮੁੰਡਿਆ ਭੈਣ ਦੋ ਯਾਰੋ ਸੜਕ ਦੇ ਖੇਤ ਆ ਕਿਤੇ ਲੰਗਰ ਨਾ ਲਾ ਕੇ ਲੋਕ ਆਉਣ ਲੱਗ ਜਾਣ। ਹੈ?
ਬਹੁਤਾ
ਨਹੀਂ ਲੱਗਦੀ ਬਾਬਾ ਉਹ ਕਹਿੰਦੇ ਸੀ ਅੱਗ ਨਹੀਂ ਮੱਚਣੀ।
ਅੱਗ ਨਹੀਂ ਮੱਚਣੀ ਬਾਬਿਓ।
ਬੰਦਾ ਮੱਚ ਜੀ।
ਬਾਬੂ ਜੇ ਆਪਾਂ ਡੌਂਕੀ ਡੌਂਕੀ ਲਾਉਣੀ ਹੋਵੇ ਤਾਂ ਭੈਣ ਚੋਦੋ ਹਨਾ ਭਾਵੇਂ ਹੈ ਓਏ
ਉਹ ਮੁੱਠੇ ਨੂੰ ਹੱਥ ਪਾ ਬਾਹਲਾ ਹਿਲਦਾ।
ਉਹਨੇ ਕਹਾ ਥੋੜਾ ਹੀ ਲੱਗਿਆ ਵਾ
ਮੈਂ ਜੇ ਡੌਂਕੀ ਗੱਲ ਤਾਂ ਸੁਣ ਲਓ ਬਾਬੇ, ਜੇ ਡੌਂਕੀ 'ਚ ਖਤਰਾ ਨਾ ਹੋਵੇ ਊਂ ਤਾਂ ਆਪਾਂ ਲੰਘ ਜਾਂਗੇ ਇਹੋ ਜਿਹਾ ਕੁਛ ਕਰ ਕਰਕੇ।
ਆ ਮੈਗੀ ਲੈ ਜੇ ਬਾਬਾ, ਉੱਥੇ ਜੰਗਲ 'ਚ ਬਹੁਤ ਬਾਲਣਾ
ਭੈਣ ਚੋਦ ਮਸਰੀ ਲੈ ਜੇ ਨਾਲ, ਕੱਦੂ ਲੈ ਜੇ, ਲੀੜੇ ਲੂੜੇ ਖੁਸ਼ੀ ਚੱਕੇ ਹੂੰ, ਕਿੰਨਾ ਸਮਾਂ ਲੱਗੂ ਬਾਈ?
ਪੇਠਾ ਲੈ ਜੇ ਪੇਠਾ।
ਪੇਠਾ ਸੁੱਕਾ ਲੈ ਕੇ ਜਾਵੇ ਗਿੱਲ
ਕਿੰਨਾ ਟਾਈਮ ਲੱਗੂ ਟਾਈਮ ਹੈ?
ਘੱਟ ਕਰੀ
ਮਿੰਟ ਮਿੰਟ 1 ਮਿੰਟ ਤੇ 20
ਹਾਂ।
ਹਲਵਾਈ ਸਾਹਿਬ
ਸਕਿੰਟ ਹੋ ਗਏ ਵਿੱਚ ਪਾ ਵਿੱਚ ਭੈਣ ਦੀ ਵਿੱਚ ਪਾ ਆ ਆ ਗਲਤ ਗੱਲ ਆ ਵਿੱਚ ਪਾ ਦੀ ਰੇ
ਸੌਂਚਣਾ ਲੱਗੂ ਤਾਂ ਦਾ ਖਸਮ ਅੱਧਾ ਘੰਟਾ ਤਾਂ ਹੋ ਗਿਆ। ਵਿੱਚ ਬਾ ਭੈਣ ਦਾ ਖਸਮਾ ਸਵਾਦ ਘਟ ਜੂ।
ਝੂਠਾ ਹੋ ਗਿਆ।
ਝੂਠਾ ਯਾਰ, ਵਿੱਚ ਪਾ ਦੀ ਰੇ ਆ ਕੀ ਕੰਮ ਆ, ਮੈਂ ਕਿਹਾ ਮੈਂ ਵੀ ਆਖਿਆ ਪੁੜੀਆਂ ਤਾਂ ਹੋਰ ਸੀਗੀਆਂ, ਵਿੱਚ ਪਾ ਦੀ ਰਿਹਾ ਫੁੱਦੂ ਕੰਮ ਨਾ ਕਰੋ ਯਾਰ।
ਬਾਬੇ ਉਹਦੇ ਦੋਵਾਂ ਮਿੰਟਾਂ 'ਚ ਬਣ ਜਾਂਦੀ ਐ ਮੈਂ
ਆ ਘਟ ਗਿਆ ਚਮਚਾ ਮਸਾਲੇ ਦਾ ਕੌਣ ਐ ਮੈਂ ਲਾ ਦੱਸ।
ਨਹੀਂ ਬਣੇਗੀ ਬਣੇਗੀ ਮੈਗੀ ਬਣੇਗੀ। ਬਾਬੇ ਸਬਰਾਂ ਦੀਆਂ ਘੜੀਆਂ ਹੁਣ ਜਮਾ ਉੱਤੇ ਆ। ਮੈਗੀ ਬਣ ਗਈ। ਗੱਪ ਮਾਰਦੇ ਆ, ਦੋਵਾਂ ਮਿੰਟਾਂ ਦੇ ਵਿੱਚ ਨਹੀਂ ਬਣਦੀ। ਭੈਣ ਚੋ ਅੱਧਾ ਘੰਟਾ ਲੱਗ ਗਿਆ ਅੱਧਾ ਘੰਟਾ ਮੈਗੀ ਬਣ ਗਈ ਖੇਤ।
ਓਏ ਆ ਟੁੱਟ ਜੂ ਆਣਗਾ ਕੀ ਬੜਾ ਹੋਈ ਕੰਮ
ਚੱਲਨੇ ਆਪੀ ਭਰ
ਵੰਡ ਛਕੋ ਬਾਬੂ। ਆ ਮੁੰਡੇ ਨੇ ਤੋਲਦਾ ਤੇ 13 13 ਤੋਲਦਾ, ਬਰੋਬਰ ਪਾਤੀ ਮੈਗੀ ਸਭ ਨੂੰ। ਖਾ ਕੇ ਦੱਸ ਬਈ ਕਿਵੇਂ ਆ, ਖਾ ਕੇ ਦੱਸ। ਵੱਧ ਘੱਟ ਤਾਂ ਨਹੀਂ ਆ ਗਈ? ਵੇਟ ਕਰ ਲਓ ਭੈਣ ਚੋਦੋ, ਕੌਲਾਂ ਦਾ ਵੇਟ ਕਰ ਲਓ। ਕਿਵੇਂ ਆ, ਕਿਵੇਂ ਸਵਾਦ ਕਿਵੇਂ ਆ? ਹੈ ਕਹਿਣਾ ਉਹ ਚੱਕੀ ਉਵੇਂ ਜਿਵੇਂ ਜੱਕ ਲੌਂਕਦੀ ਜੀ ਹੁੰਦੇ ਉਵੇਂ ਚੱਕ ਕੇ ਦਿਖਾਈ ਜੀਭ ਨਾ ਚੱਟ ਕੇ ਜੀ ਚੱਕੀ ਚੱਕੀ।
ਘੈਂਟ ਆ, ਘੈਂਟ ਆ ਬਈ ਘੈਂਟ ਆ ਹੋਤੀ ਦੇਰ ਕਰ ਲਾ।
ਔਰ ਆ ਆ ਇਹ ਆ ਮੈਗਾ ਬਾ- ਮੈਗਾ ਆ ਆ ਆ ਆ, ਰਹਿ ਗਈ ਸੀ ਉਹ ਬਾਹਰ ਮਾੜੀ ਜਿਹੀ।